ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਅੱਜ ਕਾਫੀ ਟਾਈਮ ਬਾਅਦ ਤੁਹਾਡੇ ਲਈ ਨਿਊ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਮੇਰੀਆਂ ਭੈਣਾਂ ਦੀ ਕਾਫੀ ਡਿਮਾਂਡ ਸੀ, ਕਾਫੀ ਕਮੈਂਟ ਆ ਰਹੇ ਸੀ, ਕਾਫੀ ਫੋਨ ਕਾਲ ਆ ਰਹੇ ਸੀ ਕਿ ਨਿਊ ਕਲੈਕਸ਼ਨ ਲੈ ਕੇ ਆਓ। ਤੇ ਸਾਨੂੰ ਜੀ ਥੋੜਾ ਟਾਈਮ ਲੱਗ ਗਿਆ ਰੱਖੜੀ ਕਰਕੇ। ਤੇ ਕੱਲ ਨਿਊ ਕਲੈਕਸ਼ਨ ਆ ਗਈ ਸੀ ਤੇ ਕੱਲ ਥੋੜਾ ਬਿਜੀ ਸੀ ਤੇ ਤਾਂ ਕਰਕੇ ਅਸੀਂ ਵੀਡੀਓ ਨਹੀਂ ਪਾਏ ਤੇ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਸੀ। ਅੱਜ ਤੁਹਾਡੇ ਨਾਲ ਆਪਣੇ ਅਸੀਂ ਸੂਟਾਂ ਦੀ ਵੀਡੀਓ ਸ਼ੇਅਰ ਕਰਦੇ ਹਾਂ ਤੇ ਜੋ ਅੱਜ ਵਾਲੀ ਕਲੈਕਸ਼ਨ ਰਹੇਗੀ, ਬਹੁਤ ਹੀ ਪਿਆਰੀ ਰਹੇਗੀ। ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਪ੍ਰਿੰਟ ਸੂਟ ਤੇ ਪ੍ਰਿੰਟ ਦੁਪੱਟੇ ਨਾਲ ਲੈ ਕੇ ਆਓ ਤੇ ਬਹੁਤ ਹੀ ਪਿਆਰੀ ਕਲੈਕਸ਼ਨ ਰਹੇਗੀ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ ਹੋਣਾ। ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਸਕਦੇ ਹੋ। ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਰਹਿਣਗੇ ਜੀ, ਸੇਮ ਰਹਿਣਗੇ। ਤੇ ਜੋ ਅੱਜ ਵਾਲੇ ਸੂਟ ਰਹਿਣਗੇ, ਬਹੁਤ ਹੀ ਪਿਆਰੇ ਰਹਿਣਗੇ, ਕਲਰ ਪ੍ਰਿੰਟ ਬਹੁਤ ਹੀ ਪਿਆਰੇ ਨੇ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ ਫਸਟ ਸੂਟ ਦੇ ਨਾਲ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਰਹੇਗੀ, ਪਿਓਰ ਕਰੇਪ ਦੇ ਉੱਪਰ ਰਹੇਗੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ, ਪਿਓਰ ਕਰੇਪ ਦਾ ਪੂਰਾ ਸੂਟ ਰਹੇਗਾ। ਚੈੱਕ ਕਰੋ ਜੀ, ਤੇ ਟੀਸਟਾ ਬ੍ਰਾਂਡ ਦਾ ਸੂਟ ਰਹੇਗਾ। ਤੇ ਲਓ ਜੀ, ਇਹ ਆ ਗਈ ਜੀ ਸ਼ਰਟ। ਲਓ ਜੀ, ਚੈੱਕ ਕਰੋ ਜੀ, ਪਿਓਰ ਕਰੇਪ ਦੀ ਸ਼ਰਟ ਹੈ ਜੀ, ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਟੀਸਟਾ ਦਾ ਆਪਣਾ ਸੂਟ ਰਹੇਗਾ ਪੂਰਾ। ਤੇ ਇਹ ਆ ਗਈ ਜੀ ਸ਼ਰਟ ਦੀ ਪ੍ਰਿੰਟਿੰਗ ਤੇ ਬਹੁਤ ਹੀ ਪਿਆਰਾ ਕਲਰ ਹੈ, ਸਭ ਦਾ ਫੇਵਰਟ ਕਲਰ ਹੈ ਜੀ ਬਲੈਕ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਹੈ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਥੋੜਾ ਬਹੁਤਾ ਫਰਕ ਹੋਏਗਾ, ਵੈਸੇ ਕੋਈ ਖਾਸ ਫਰਕ ਨਹੀਂ। ਚਲੋ ਜੀ, ਪਿਓਰ ਕਰੇਪ ਦਾ ਸੂਟ ਰਹੇਗਾ, ਬਹੁਤ ਹੀ ਪਿਆਰਾ, ਚੈੱਕ ਕਰ ਸਕਦੇ ਹੋ ਤੁਸੀਂ। ਕਲਰ, ਡਿਜ਼ਾਈਨ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਹੈ ਤੇ ਫੈਬਰਿਕ ਬਹੁਤ ਸੌਫਟ ਹੈ। ਤੇ ਜੋ ਅੱਜ ਵਾਲੇ ਸੂਟ ਨੇ ਜੀ, ਵਿਦ ਲਾਈਨਿੰਗ ਬਣਨਗੇ, ਲਾਈਨਿੰਗ ਲੱਗੇਗੀ ਇਹਨਾਂ ਦੇ ਨੀਚੇ, ਕਿਉਂਕਿ ਮੇਰੀਆਂ ਭੈਣਾਂ ਦੇ ਕਾਫੀ ਸਵਾਲ ਹੁੰਦੇ ਨੇ ਕਿ ਇਹ ਦੀਦੀ ਦੱਸਿਆ ਕਰੋ ਕਿ ਲਾਈਨਿੰਗ ਲੱਗੇਗੀ। ਤੇ ਹਾਂਜੀ ਜੀ, ਇਹਦੇ ਥੱਲੇ ਲਾਈਨਿੰਗ ਲੱਗੇਗੀ। ਬਾਕੀ ਜੀ ਅੱਜ ਕੱਲ ਕਾਟਨ ਦੇ ਥੱਲੇ ਵੀ ਲਾਈਨਿੰਗ ਲੱਗ ਰਹੀ ਹੈ। ਲਾਈਨਿੰਗ ਲੱਗ ਕੇ ਸੂਟ ਦੀ ਗ੍ਰੇਸ ਹੋਰ ਵੀ ਜ਼ਿਆਦਾ ਸੋਹਣੀ ਹੋ ਜਾਂਦੀ ਹੈ। ਤੇ ਲਓ ਜੀ, ਇਹ ਹੈ ਜੀ ਫਰਸਟ ਕਲਰ, ਬੜਾ ਹੀ ਪਿਆਰਾ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਸ਼ਰਟ ਆ ਗਈ ਤੇ ਇਹਦੇ ਨਾਲ ਆ ਗਈ ਜੀ ਬਾਟਮ, ਪਿਓਰ ਕਰੇਪ ਦੀ ਬਾਟਮ ਹੈ, ਬਹੁਤ ਹੀ ਪਿਆਰਾ ਹੈ। ਸਟੈਂਪ ਲੱਗੀ ਹੈ ਜੀ ਸਾਡੀ, ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਲਓ ਜੀ, ਇਹ ਆ ਗਿਆ ਦੁਪੱਟਾ ਤੇ ਦੁਪੱਟਾ ਰਹੇਗਾ ਜੀ ਚਨੂਨ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਸਾਡੇ ਦੁਪੱਟੇ ਜਿਹੜੇ ਨੇ ਖੁੱਲੇ ਡੁੱਲੇ ਰਹਿਣਗੇ, ਕੰਫਰਟ ਰਹਿਣਗੇ। ਲਓ ਜੀ, ਪ੍ਰਿੰਟ ਚੈੱਕ ਕਰੋ, ਬੜਾ ਹੀ ਪਿਆਰਾ ਲੱਗ ਰਿਹਾ ਪ੍ਰਿੰਟ, ਬਹੁਤ ਸੋਹਣਾ ਜੀ ਪ੍ਰਿੰਟ। ਤੇ ਇਹ ਦੁਪੱਟੇ ਨੂੰ ਤੁਸੀਂ ਲੇਸ ਲਾ ਕੇ ਵੀ ਰੈਡੀ ਕਰਵਾਓਗੇ ਤਾਂ ਬਹੁਤ ਪਿਆਰੀ ਗ੍ਰੇਸ ਆਏਗੀ ਇਹਦੀ, ਬਹੁਤ ਪਿਆਰਾ ਲੱਗੇਗਾ ਇਹ, ਅਗਰ ਤੁਸੀਂ ਲੇਸ ਲਾ ਕੇ ਰੈਡੀ ਕਰਵਾ ਲਓ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਜੇ ਤੁਸੀਂ ਸਟਿਚਿੰਗ ਕਰਾਉਣਾ ਚਾਹੁੰਦੇ ਹੋ ਤੇ ਉੱਪਰ ਦਿੱਤੇ WhatsApp number ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਸਟਿਚਿੰਗ ਜਿਵੇਂ ਦੀ ਕਹੋਗੇ ਉਵੇਂ ਦੀ ਸਟਿਚਿੰਗ ਹੋ ਜਾਏਗੀ ਜੀ, ਜਿਵੇਂ ਦਾ ਡਿਜ਼ਾਈਨ ਕਹੋਗੇ ਉਵੇਂ ਦਾ ਰੈਡੀ ਹੋਏਗਾ। ਤੇ ਲਓ ਜੀ, ਇਹ ਹੈ ਜੀ ਦੁਪੱਟਾ। ਸਕਰੀਨਸ਼ਾਟ ਲੈ ਕੇ ਪਲੀਜ਼ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਸੂਟ ਬਾਈ ਕਰ ਲਿਆ ਕਰੋ, ਫਿਰ ਆਪਣੇ ਕੋਲ ਸੇਲ ਹੋ ਜਾਂਦੇ ਤੇ ਫਿਰ ਭੈਣਾਂ ਸਾਡੀਆਂ ਕਹਿੰਦੀਆਂ ਕਿ ਸੂਟ ਸਾਨੂੰ ਚਾਹੀਦਾ ਤੇ ਪਲੀਜ਼ ਫਿਰ ਸੇਲ ਹੋ ਜਾਂਦਾ। ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਲਓ, WhatsApp ਕਰਕੇ ਸੂਟ ਬਾਈ ਕਰ ਸਕਦੇ ਹੋ।
ਤੇ ਚਨੌਨ ਦਾ ਦੁਪੱਟਾ ਹੈ ਜੀ ਇਹਦਾ। ਫਿਰ ਵੀ ਤੁਹਾਨੂੰ ਕੋਈ ਡਾਊਟ ਹੋਇਆ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ ਜੀ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਆਪਣਾ ਦੁਪੱਟਾ ਤੇ ਇਹ ਆ ਗਿਆ ਜੀ ਆਪਣਾ ਸੂਟ, ਬਹੁਤ ਹੀ ਪਿਆਰਾ। ਤੇ ਆਪਣਾ ਫਸਟ ਸੂਟ ਹੈ। ਤੇ ਅੱਜ ਵਾਲੇ ਸੂਟਾਂ ਦੇ ਜੋ ਪ੍ਰਾਈਸ ਰਹਿਣਗੇ ਜੀ, ਸੇਮ ਰਹਿਣਗੇ, ਫੈਬਰਿਕ ਸੇਮ ਰਹੇਗਾ। ਤਾਂ ਇਹ ਜੀ ਆਪਣਾ ਫਸਟ ਕਲਰ, ਫਸਟ ਪ੍ਰਿੰਟ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਤੇ ਲਓ ਜੀ, ਫਟਾਫਟ ਸੂਟ ਬਾਏ ਕਰ ਲਿਆ ਕਰੋ, ਫਿਰ ਮੇਰੀਆਂ ਭੈਣਾਂ ਵਿੱਚ ਰਹਿ ਜਾਂਦੀਆਂ ਨੇ। ਤੇ ਲਓ ਜੀ, ਸੈਕਿੰਡ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਜੀ, ਇਹ ਮਜੰਟਾ ਕਲਰ ਹੈ, ਚੈੱਕ ਕਰੋ ਤੁਸੀਂ। ਤੇ ਆਪਣਾ ਹਰ ਇੱਕ ਸੂਟ ਦੇ ਉੱਪਰ ਜੀ ਸਟੈਂਪ ਲੱਗੀ ਹੋਏਗੀ, ਕੋਈ ਵੀ ਨਹੀਂ ਹੈ ਕਿ ਤੁਹਾਨੂੰ ਸਟੈਂਪ ਨਹੀਂ ਮਿਲੇਗੀ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਤੇ ਲਓ ਜੀ, ਇਹ ਆ ਗਿਆ ਜੀ ਆਪਣਾ ਦੂਸਰਾ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਕਲਰ। ਤੇ ਆ ਗਈ ਜੀ ਸ਼ਰਟ, ਕਲਰ ਚੈੱਕ ਕਰੋ, ਕਲਰ ਬਹੁਤ ਪਿਆਰਾ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਤੇ ਹੈ ਜੀ ਸ਼ਰਟ ਤੇ ਆ ਗਈ ਜੀ ਇਹਦੀ ਬਾਟਮ। ਪਿਓਰ ਕਰੇਪ ਦੇ ਸੂਟ ਰਹਿਣਗੇ ਜੀ ਤੇ ਨਾਲ ਚਨੌਨ ਦਾ ਦੁਪੱਟਾ ਰਹੇਗਾ। ਤੇ ਆ ਗਿਆ ਜੀ ਇਹਦਾ ਦੁਪੱਟਾ। ਤੇ ਅਸੀਂ ਹਰ ਵੀਡੀਓ 'ਚ ਜੀ ਦੁਪੱਟਾ ਖੋਲ ਕੇ ਦਿਖਾਉਂਦੇ ਆ। ਮੇਰੀਆਂ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਜੀ ਦੁਪੱਟਾ ਸਾਨੂੰ ਖੁੱਲਾ ਡੁੱਲਾ ਚਾਹੀਦਾ, ਕੰਫਰਟ ਚਾਹੀਦਾ, ਤੇ ਤਾਂ ਕਰਕੇ ਅਸੀਂ ਹਰੇਕ ਵੀਡੀਓ ਦੇ ਵਿੱਚ ਦੁਪੱਟੇ ਖੋਲ ਕੇ ਦਿਖਾਉਂਦੇ ਆ। ਚਲੋ ਜੀ, ਇਹ ਹੈ ਦੁਪੱਟੇ ਦੀ ਪ੍ਰਿੰਟਿੰਗ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਹੈ ਕਿ ਇਹਦੀ ਆਰਾਮ ਨਾਲ ਬੁੱਕਲ ਵੱਜ ਸਕਦੀ ਹੈ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੋਏ। ਤੇ ਇਹਦਾ ਬਹੁਤ ਹੀ ਪਿਆਰਾ ਦੁਪੱਟਾ ਹੈ ਤੇ ਇਹਨੂੰ ਤੁਸੀਂ ਲੈਸ ਲਾ ਕੇ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਸਟਿਚ ਕਰਾ ਸਕਦੇ ਹੋ, ਸਾਡੇ ਕੋਲ ਸਟਿਚਿੰਗ ਅਵੇਲੇਬਲ ਹੈ ਜੀ। ਤੇ ਫੁੱਲ ਸੂਟ ਦੇ ਨੀਚੇ ਜੀ ਲਾਈਨਿੰਗ ਲੱਗੇਗੀ, ਲਾਈਨਿੰਗ ਤੋਂ ਬਿਨਾ ਨਹੀਂ ਬਣੇਗਾ, ਵਿਦ ਲਾਈਨਿੰਗ ਸੂਟ ਬਣੇਗਾ। ਲਓ ਜੀ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਤੇ ਫੈਬਰਿਕ ਵੀ ਬਹੁਤ ਹੀ ਪਿਆਰਾ, ਸੌਫਟ ਫੈਬਰਿਕ ਹੈ, ਬਿਲਕੁਲ ਲਾਈਟ ਵੇਟ ਫੈਬਰਿਕ ਹੈ। ਤੇ ਆਪਣੀ ਜੀ ਸਟੈਂਪ ਲੱਗੀ ਹੋਏਗੀ, ਚੈੱਕ ਕਰ ਸਕਦੇ ਹੋ ਤੁਸੀਂ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਆ ਕਿ ਆਪਾਂ ਕੋਲ ਜਿਹੜੇ ਸੂਟ ਆਉਣਗੇ ਜੀ, ਬ੍ਰਾਂਡ ਦੇ ਆਉਣਗੇ। ਤੇ ਲਓ ਜੀ, ਆ ਗਿਆ ਆਪਣਾ ਸੈਕਿੰਡ ਕਲਰ। ਲਓ ਜੀ, ਥਰਡ ਕਲਰ ਆ ਗਿਆ, ਇਹ ਵੀ ਹੈ ਜੀ ਬਲੈਕ। ਇਹਦੀ ਪ੍ਰਿੰਟਿੰਗ ਅਲੱਗ ਹੈ, ਬਹੁਤ ਪਿਆਰੀ ਹੈ ਇਹਦੀ ਪ੍ਰਿੰਟਿੰਗ ਵੀ, ਬਹੁਤ ਸੋਹਣਾ ਲੱਗ ਰਿਹਾ ਕਲਰ ਕੰਬੀਨੇਸ਼ਨ। ਇਹ ਬਲੈਕ ਬਲੂ ਟੋਨ ਦੇ ਉੱਪਰ ਹੈ, ਡਾਰਕ ਜਿਹਾ। ਤੇ ਲਓ ਜੀ, ਇਹ ਆ ਗਈ ਜੀ ਸ਼ਰਟ। ਪਿਓਰ ਕਰੇਪ ਦਾ ਸੂਟ ਰਹੇਗਾ ਜੀ ਪੂਰਾ ਤੇ ਦੁਪੱਟਾ ਜੀ ਚਨੌਨ ਦਾ ਰਹੇਗਾ। ਤੇ ਅੱਜ ਵਾਲੇ ਜੋ ਸੂਟਾਂ ਦੇ ਪ੍ਰਾਈਸ ਨੇ ਜੀ, ਸੇਮ ਰਹਿਣਗੇ ਤੇ ਤੁਹਾਨੂੰ ਸਕਰੀਨ ਦੇ ਉੱਪਰ ਸੂਟ ਦੇ ਪ੍ਰਾਈਸ ਵੀ ਸ਼ੋ ਹੁੰਦੇ ਹੋਣਗੇ। ਤੇ ਲਓ ਜੀ, ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਇਹ ਹੈ ਜੀ ਸ਼ਰਟ ਤੇ ਆ ਗਈ ਜੀ ਇਹਦੀ ਬਾਟਮ। ਤੇ ਫੁੱਲ ਲਾਈਨਿੰਗ ਨਾਲ ਸੂਟ ਬਣਨਗੇ ਜੀ, ਲਾਈਨਿੰਗ ਤੋਂ ਬਿਨਾ ਕੋਈ ਸੂਟ ਨਹੀਂ ਬਣੇਗਾ। ਬਹੁਤ ਹੀ ਪਿਆਰਾ, ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਬਹੁਤ ਪਿਆਰਾ ਹੈ।
ਤੇ ਹਜੇ ਸੂਟਾਂ ਦੇ ਪ੍ਰਿੰਟ ਆਪਣੇ ਕੋਲ ਜੀ ਸਿਰਫ ਥੋੜੇ ਹੀ ਆਏ ਨੇ ਤੇ ਜਲਦੀ ਹੀ ਹੋਰ ਆਉਣਗੇ। ਜਦੋਂ ਵੀ ਆਏ, ਮੈਂ ਤੁਹਾਡੇ ਨਾਲ ਨਾਲ ਦੀ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਆ ਗਿਆ ਜੀ ਚਨੂਨ ਦਾ ਦੁਪੱਟਾ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹਦਾ ਵੀ, ਬਹੁਤ ਹੀ ਪਿਆਰਾ ਲੱਗ ਰਿਹਾ ਬਹੁਤ। ਲਓ ਜੀ, ਚੈੱਕ ਕਰੋ ਜੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਦੁਪੱਟੇ ਆਪਣੇ ਜੀ ਖੁੱਲੇ ਡੁੱਲੇ ਰਹਿਣਗੇ, ਕੰਫਰਟ ਰਹਿਣਗੇ। ਬਹੁਤ ਹੀ ਸੋਹਣਾ ਲੱਗ ਰਿਹਾ ਜੀ ਪ੍ਰਿੰਟ, ਦੇਖੋ, ਬਲੈਕ ਔਰ ਲਾਈਟ ਦਾ। ਉੱਪਰ WhatsApp number show ਹੋ ਰਿਹਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਇਹ ਹੈ ਜੀ ਆਪਣਾ ਅਗਲਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ। ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਚਲੋ ਜੀ, ਅਗਲਾ ਆ ਗਿਆ ਆਪਣਾ ਡਾਰਕ ਗ੍ਰੇ ਕਲਰ, ਜੋ ਕਿ ਇਹਦੀ ਵੀ ਆਪਣੀ ਗ੍ਰੇਸ ਆ, ਬਹੁਤ ਪਿਆਰਾ ਲੱਗ ਰਿਹਾ। ਟੀਸਟਾ ਬ੍ਰਾਂਡ ਦੀ ਸ਼ਰਟ ਰਹੇਗੀ ਜੀ, ਪਿਓਰ ਕਰੇਪ ਦੇ ਉੱਪਰ ਸੂਟ ਹੈ ਜੀ ਤੇ ਚਨੂਨ ਦਾ ਦੁਪੱਟਾ ਨਾਲ। ਤੇ ਲਓ ਜੀ, ਇਹ ਆਪਣਾ ਨੈਕਸਟ ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ ਪ੍ਰਿੰਟ। ਤੇ ਜੀ ਸਾਰੇ ਸੂਟ ਅੱਜ ਵਾਲੇ ਜੋ ਲਾਈਨਿੰਗ ਨਾਲ ਬਣਨਗੇ, ਲਾਈਨਿੰਗ ਤੋਂ ਬਿਨਾ ਸੂਟ ਨਹੀਂ ਬਣੇਗਾ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਵੀ ਸਟਿਚ ਕਰਵਾ ਸਕਦੇ ਹੋ। ਚਲੋ ਜੀ, ਇਹ ਆ ਗਈ ਸ਼ਰਟ, ਟੀਸਟਾ ਬ੍ਰਾਂਡ ਦੀ ਆਪਣੀ ਸ਼ਰਟ ਰਹੇਗੀ, ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਗਈ ਜੀ ਆਪਣੀ ਬਾਟਮ। ਲਓ ਜੀ, ਡਾਰਕ ਗ੍ਰੇ ਕਲਰ ਹੈ, ਬਿਲਕੁਲ ਲਾਈਟ ਨਹੀਂ ਹੈਗਾ, ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ ਉਹੀ ਕਲਰ ਹੈ। ਤੇ ਇਹ ਹੈ ਜੀ ਬਾਟਮ ਇਹਦੀ ਤੇ ਇਹ ਹੈ ਜੀ ਦੁਪੱਟਾ ਇਹਦਾ। ਲਓ ਜੀ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ। ਸਾਰਿਆਂ ਦੁਪੱਟਿਆਂ ਦੀ ਜਿਹੜੀ ਪ੍ਰਿੰਟਿੰਗ ਹੈ ਅਲੱਗ-ਅਲੱਗ ਰਹੇਗੀ। ਲਓ ਜੀ, ਇਹਦੇ ਫੋਰ ਸਾਈਡ ਬਾਰਡਰ ਬਣਿਆ ਹੋਇਆ, ਪ੍ਰਿੰਟ ਬਣਿਆ ਹੋਇਆ ਫੋਰ ਸਾਈਡ, ਸੈਂਟਰ 'ਚੋਂ ਪਲੇਨ ਹੈ ਜੀ। ਤੇ ਦੁਪੱਟਾ ਆਪਣਾ ਖੁੱਲਾ ਡੁੱਲਾ ਕੰਫਰਟ ਦੁਪੱਟਾ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਕਲਰ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਕਲਰ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਫਿਰ ਬਲੈਕ। ਇਹ ਵੀ ਇਹਦੇ ਜਿਹੜੀ ਪ੍ਰਿੰਟਿੰਗ ਹੈ ਇਹ ਵੀ ਅਲੱਗ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਚੈੱਕ ਕਰੋ ਤੁਸੀਂ। ਲਓ ਜੀ, ਇਹ ਆ ਗਈ ਆਪਣੀ ਸ਼ਰਟ, ਇਹ ਆ ਗਈ ਜੀ ਆਪਣੀ ਸ਼ਰਟ। ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਉੱਪਰ ਦਿੱਤੇ WhatsApp ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਇਹ ਹੈ ਜੀ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ, ਕਲਰ ਕੰਬੀਨੇਸ਼ਨ ਚੈੱਕ ਕਰੋ, ਲਾਈਟ ਐਂਡ ਡਾਰਕ ਦਾ ਬਹੁਤ ਹੀ ਪਿਆਰਾ ਲੱਗ ਰਿਹਾ। ਕਾਫੀ ਕਲਰ ਨੇ ਇਹਦੇ 'ਚ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਆ ਗਈ ਜੀ ਇਹਦੀ ਬਾਟਮ, ਪਿਓਰ ਕਰੇਪ ਦੇ ਉੱਪਰ ਪੂਰਾ ਸੂਟ ਰਹੇਗਾ ਤੇ ਨਾਲ ਜੀ ਚਨੌਨ ਦਾ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਲੱਗ ਰਿਹਾ, ਚੈੱਕ ਕਰੋ।
ਤੇ ਲਓ ਜੀ, ਇਹ ਆ ਗਿਆ ਜੀ ਇਹਦਾ ਦੁਪੱਟਾ। ਇਹ ਦੁਪੱਟੇ ਦੀ ਵੀ ਜਿਹੜੀ ਪ੍ਰਿੰਟਿੰਗ ਹੈ ਜੀ, ਅਲੱਗ ਰਹੇਗੀ। ਸਾਰੇ ਦੁਪੱਟਿਆਂ ਦੀ ਪ੍ਰਿੰਟਿੰਗ ਜੋ ਹੈ ਜੀ, ਅਲੱਗ-ਅਲੱਗ ਹੈ। ਲਓ ਜੀ, ਚੈੱਕ ਕਰੋ, ਬਹੁਤ ਖੁੱਲਾ ਡੁੱਲਾ ਜੀ। ਤੇ ਇਹਨਾਂ ਸੂਟਾਂ ਦੀ ਜਿਹੜੀ ਕੱਟ ਰਹੇਗੀ, 2.5-2.5 ਮੀਟਰ ਦੀ ਰਹੇਗੀ। ਜਿਹੜੀ ਬਾਟਮ ਹੈ, ਉਹ ਵੀ 2.5 ਮੀਟਰ ਦੀ ਰਹੇਗੀ, ਸ਼ਰਟ ਵੀ 2.5 ਮੀਟਰ ਦੀ ਰਹੇਗੀ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਦੁਪੱਟੇ ਦਾ, ਬਹੁਤ ਹੀ ਪਿਆਰਾ ਖੁੱਲਾ ਡੁੱਲਾ ਹੈ। ਜਿਹੜੀਆਂ ਮੇਰੀ ਭੈਣਾਂ ਦੀ ਹਾਈਟ ਮੇਰੇ ਜਿੰਨੀ ਆ ਨਾ, ਉਹਨਾਂ ਵਾਸਤੇ ਦੁਪੱਟਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਹੈ, ਕਿਉਂਕਿ ਮੈਂ ਵੀ ਦੁਪੱਟਾ ਜਿਹੜਾ ਲੈਂਦੀ ਆ, ਇੰਨਾ ਹੀ ਲੈਂਦੀ ਆ। ਬਹੁਤ ਪਿਆਰਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ, ਕੰਫਰਟ ਦੁਪੱਟਾ। ਇਹਨੂੰ ਤੁਸੀਂ ਲੈਸ ਲਾ ਕੇ ਰੈਡੀ ਕਰਵਾਓਗੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਲੱਗੇਗਾ ਇਹ। ਤੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸੂਟ ਬਾਏ ਕਰ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਲਓ ਫਟਾਫਟ। ਤੇ ਲਓ ਜੀ, ਆਪਣਾ ਨੈਕਸਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਹੈ, ਜਿਹਨੂੰ ਆਪਾਂ ਪਰਪਲ ਜਿਹੀ ਟੋਨ ਕਹਿ ਦਿੰਦੇ ਆ, ਉਹ ਟੋਨ ਹੈ ਜੀ ਇਹ। ਡਾਰਕ ਹੈ ਇਹ, ਡਾਰਕ ਪਰਪਲ ਦੇ ਵਿੱਚ ਹੈ ਜੀ ਇਹ। ਤੇ ਲਓ ਜੀ, ਇਹ ਆ ਗਈ ਇਹਦੀ ਸ਼ਰਟ। ਬਹੁਤ ਹੀ ਸੌਫਟ ਫੈਬਰਿਕ ਹੈ, ਬਿਲਕੁਲ ਹੈ ਨਹੀਂ, ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਸੂਟ ਬਣੇਗਾ ਜੀ ਇਹ। ਇਹ ਆ ਗਈ ਜੀ ਸ਼ਰਟ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਹੈ, ਬਹੁਤ ਸੋਹਣਾ ਲੱਗ ਰਿਹਾ ਜੀ ਪ੍ਰਿੰਟ। ਬਹੁਤ ਹੀ ਸੌਫਟ ਫੈਬਰਿਕ ਹੈ। ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈ ਤੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਪਲੀਜ਼ ਤੁਸੀਂ ਮੈਨੂੰ ਉੱਥੇ WhatsApp message ਕਰਕੇ ਪੁੱਛ ਸਕਦੇ ਹੋ। ਤੇ ਇਹ ਆ ਗਿਆ ਜੀ ਆਪਣਾ, ਇਹ ਆ ਗਈ ਜੀ ਆਪਣੀ ਸ਼ਰਟ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਪਿਓਰ ਕਰੀਬ ਦੇ ਉੱਪਰ ਪੂਰਾ ਸੂਟ ਰਹੇਗਾ ਤੇ ਨਾਲ ਚਨੌਨ ਦਾ ਦੁਪੱਟਾ ਰਹੇਗਾ। ਤੇ ਆ ਗਿਆ ਜੀ ਆਪਣਾ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਹੈ। ਤੇ ਸਟੈਂਪ ਲੱਗੀ ਹੋਈ ਜੀ, ਟੀ ਸਟਾਰ ਬ੍ਰਾਂਡ ਦੇ ਆਪਣੇ ਸੂਟ ਰਹਿਣਗੇ ਅੱਜ ਵਾਲੇ ਸਾਰੇ। ਤੇ ਸੂਟਾਂ ਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋਅ ਹੁੰਦੇ ਹੋਣਗੇ ਜੀ। ਤੇ ਲਓ ਜੀ, ਇਹ ਦੁਪੱਟੇ ਦੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ, ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਹੈ। ਕਲਰ ਕੋਈ ਵੀ ਛੱਡਣ ਵਾਲਾ ਨਹੀਂ, ਸਾਰੇ ਕਲਰ ਡਿਫਰੈਂਟ ਡਿਫਰੈਂਟ ਹੈ ਤੇ ਬਹੁਤ ਹੀ ਪਿਆਰੇ ਲੱਗ ਰਹੇ ਨੇ ਕਲਰ, ਸਾਰੇ ਕਲਰ ਹੀ ਬਹੁਤ ਸੋਹਣੇ ਨੇ। ਤੇ ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਹੈ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਤੁਹਾਨੂੰ ਕਿਵੇਂ ਲੱਗੀ? ਬਹੁਤ ਹੀ ਪਿਆਰੀ ਕਲੈਕਸ਼ਨ ਸੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਤੁਹਾਡੀ ਫਰਮਾਇਸ਼ ਦੇ ਸੂਟ ਰਹਿਣਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।